ਸਭ ਤੋਂ ਵੱਡਾ ਜਿਹੜਾ ਫਰਜ਼, ਨਸ਼ੇ ਜਿਹੜੇ ਨੇ ਉਹ ਬੰਦ ਕਰਨੇ ਨੇ। ਉਹ ਕੱਲੀ ਸਰਕਾਰ ਜਾਂ ਪੁਲਿਸ ਤੇ ਨਾ ਛੱਡੀਏ, ਆਪਾਂ ਨੂੰ ਸਾਰਿਆਂ ਨੂੰ ਇੱਕ ਸਮਾਜਿਕ ਲਹਿਰ ਬਣਾਉਣੀ ਪਊਗੀ, ਕਿਉਂਕਿ ਪਿੰਡਾਂ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਕਿ ਕੌਣ ਸਾਡੇ ਪਿੰਡ ਨਸ਼ੇ ਵੇਚਦਾ ਹੈ, ਕੌਣ ਕਿੱਥੇ ਕਿਹੜੇ ਬੋਰਡ ਥੱਲੇ ਆਉਂਦਾ ਹੈ, ਉੱਥੇ ਗੱਡੀ ਖੜਾਉਂਦਾ ਹੈ, ਉੱਥੇ ਜਾਂਦੇ ਨੇ। ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਪਿੰਡਾਂ ਨੂੰ ਸਾਫ਼ ਸੁਥਰੇ, ਆਪਣੇ ਪਿੰਡਾਂ ਨੂੰ ਜਿਹੜਾ ਨਸ਼ਾ ਰਹਿਤ ਬਣਾਉਣਾ ਹੈ। ਕੋਈ ਇਸ ਤਰ੍ਹਾਂ ਦਾ ਮਨ 'ਚ ਡਰ ਭੈ ਨਹੀਂ ਰੱਖਣਾ ਕਿ ਯਾਰ ਸਰਕਾਰ ਤਾਂ ਉਹਨਾਂ ਦੀ ਹੈ, ਉਹਨੇ ਪੈਸੇ ਦੇਣੇ ਨਹੀਂ। ਨਾ, ਤੁਸੀਂ ਮਤਾ ਪਾ ਕੇ ਲਿਆਓ, ਉਸ ਤੋਂ ਅੱਗੇ ਸਾਡਾ ਕੰਮ ਹੈ। ਪਰ ਹਾਂ, ਜਿਹੜੇ ਪੈਸੇ ਤੁਹਾਡੇ ਪਿੰਡ ਚ ਆਉਣਗੇ ਉਹਦਾ ਕੋਲੇ ਖੜ ਕੇ ਕੰਮ ਕਰਾਇਓ। ਇਹ ਨਾ ਸੋਚੋ ਸਰਕਾਰੀ ਪੈਸਾ ਹੈ, ਫਿਰਨੀ ਪੱਕੀ ਕਰਾਉਣੀ ਹੈ। ਇਹ ਨਾ ਸੋਚੋ ਸਰਕਾਰ ਦੇ ਪੈਸੇ ਨਾਲ ਫਿਰਨੀ ਪੱਕੀ ਹੋ ਰਹੀ ਹੈ। ਜੇ ਕੱਚੀ ਪਿੱਲੀਆਂ ਇੱਟਾਂ ਲਾਤੀਆਂ ਉਹਨੇ, ਜਿਹਨੂੰ ਤੁਸੀਂ ਠੇਕਾ ਦਿੱਤਾ, ਮੁੜ ਕੇ 4 ਮਹੀਨਿਆਂ ਨੂੰ ਫਿਰਨੀ ਫੇਰ ਟੁੱਟ ਜੂ। ਕੋਲੇ ਖੜ ਕੇ ਕੁਆਲਿਟੀ ਚੈੱਕ ਕਰਿਓ ਆਪ। ਇਹ ਆਪਣਾ ਫਰਜ਼ ਬਣਦਾ ਕਿ ਅਸੀਂ ਕੋਲੇ ਖੜ ਕੇ ਕੰਮ ਕਰਾਵਾਂਗੇ। ਸਾਡੇ ਕੋਈ ਮਾੜੀ ਇੱਟ ਜਾਂ ਕੋਈ ਲੁੱਕ ਜਾਂ ਕੋਈ ਮਾੜੀ ਕੁਆਲਿਟੀ ਦਾ ਸਮਾਨ ਲਾਉਂਦਾ, ਸਾਨੂੰ ਦੱਸੋ, ਅਸੀਂ ਉਹਦਾ ਟੈਂਡਰ ਕੈਂਸਲ ਕਰ ਦਾਂਗੇ ਨਾਲ ਦੀ ਨਾਲ, ਔਰ ਦੁਬਾਰਾ ਕਦੇ ਜ਼ਿੰਦਗੀ 'ਚ ਉਹਨੂੰ ਟੈਂਡਰ ਨਹੀਂ ਮਿਲੂਗਾ ਕਿ ਭਾਈ ਤੂੰ ਲੋਕਾਂ ਦੇ ਪੈਸੇ 'ਚੋਂ ਪੈਸੇ ਖਾ ਰਿਹਾ। ਪਿੰਡ ਹਰੇ ਭਰੇ ਵੀ ਬਣਾਉਣੇ ਆ, ਦਰਖਤ ਜਮੀ ਘਟ ਗਏ। ਦਰਖਤ ਲਾਉਣ ਵਾਸਤੇ ਪੰਚਾਇਤਾਂ ਕੋਲੇ, ਕਈ ਪੰਚਾਇਤਾਂ ਕੋਲੇ ਜ਼ਮੀਨਾਂ ਹੈਗੀਆਂ, ਕਈ ਪੰਚਾਇਤਾਂ ਕੋਲੇ ਜ਼ਮੀਨਾਂ ਹੈ ਨਹੀਂ। ਤਾਂ ਆਪਾਂ ਸੜਕਾਂ ਦੇ ਆਲੇ ਦੁਆਲੇ ਜਾਂ ਟੋਬੇ ਦੇ ਆਲੇ ਦੁਆਲੇ ਜਾਂ ਜਿੱਥੇ ਵੀ ਮੌਕਾ ਮਿਲਦਾ ਹੈ। ਹੁਣੇ ਪਿੱਛੇ ਜੇ ਰਿਪੋਰਟ ਆਈ ਹੈ, ਮੈਂ ਤੁਹਾਡਾ ਧੰਨਵਾਦ ਕਰਦਾ ਪਹਿਲਾਂ ਸਾਰੇ ਪਿੰਡਾਂ ਵਾਲਿਆਂ ਦਾ। ਐਤਕੀ ਆਪਾਂ ਪਾਈਪਾਂ ਪਾਈਆਂ, ਕੱਸੀਆਂ, ਰਜਵਾਹੇ, ਸੂਏ ਪੁਰਾਣੇ ਖੜੇ ਜਿਹੜੇ ਚਲਾ ਲਏ, ਮੋਟਰਾਂ ਥੋੜ੍ਹੀਆਂ ਘੱਟ ਚੱਲੀਆਂ, ਤੇ ਜਿਹੜੀ ਨੈਸ਼ਨਲ ਰਿਪੋਰਟ ਆਈ ਹੈ ਕਿ ਪੰਜਾਬ ਦਾ ਪਾਣੀ ਉੱਪਰ ਆਉਣਾ ਸ਼ੁਰੂ ਹੋ ਗਿਆ, ਜਿਹੜਾ ਥੱਲੇ ਥੱਲੇ ਜਾਈ ਜਾਂਦਾ ਸੀ ਉਹ ਉੱਪਰ ਆਉਣਾ ਸ਼ੁਰੂ ਹੋ ਗਿਆ। ਅਗਲੀਆਂ ਪੀੜ੍ਹੀਆਂ ਨੂੰ ਆਪਾਂ ਜਵਾਬ ਦਿੰਦੇ ਹੋਏ ਰਹਿ ਜਾਂਗੇ। ਵੈਰ ਨਹੀਂ ਰੱਖਣਾ, ਵੈਰ ਨਹੀਂ ਰੱਖਣਾ ਵੀ ਉਹਨਾਂ ਦੇ ਘਰ ਵੱਲ ਦੀ ਲੰਘਣਾ ਨਹੀਂ ਜਾਂ ਉਹਨਾਂ ਦੇ ਕਿਸੇ ਦੁੱਖ ਸੁੱਖ 'ਚ ਜਾਣਾ ਨਹੀਂ। ਪਿੰਡ ਜਿਹੜਾ ਉਹ 'ਚ ਏਕਾ ਰੱਖਣਾ, ਪਿੰਡਾਂ 'ਚ ਏਕਾ ਰੱਖਣਾ। ਉਹੀ ਪਿੰਡ ਕਾਮਯਾਬ ਨੇ ਜਿੱਥੇ ਏਕਾ ਹੈ। ਸੋ ਲੋਕਾਂ ਦੇ ਨਾਲ ਰਹਿਣਾ, ਲੋਕਾਂ ਦੇ ਵਰਗੇ ਬਣ ਕੇ ਰਹਿਣਾ, ਕਿਉਂਕਿ ਸਰਪੰਚੀ ਜਿਹੜੀ ਹੈ ਉਹਦੇ 'ਚ ਡਿਊਟੀ ਇਹ ਹੈ ਕਿ ਜਦੋਂ ਮਰਜ਼ੀ ਅੱਧੀ ਰਾਤ ਨੂੰ ਵੀ ਕੁੰਡਾ ਖੜਕਾ ਸਕਦਾ ਕੋਈ, ਕੋਈ ਕੰਮ ਪੈ ਗਿਆ, ਕੋਈ ਹਸਪਤਾਲ ਲੈ ਕੇ ਜਾਣਾ ਕਿਸੇ ਨੂੰ ਜਾਂ ਕੋਈ ਹੋਰ ਕੰਮ ਪੈ ਗਿਆ। ਸੋ ਤੁਸੀਂ ਇਹ ਸਮਝ ਕੇ ਡਿਊਟੀ ਨਿਭਾਉਣੀ ਹੈ ਕਿ ਮੈਂ ਇਹ ਕੰਮ ਹੱਥ ਬੰਨ੍ਹ ਕੇ ਆਪ ਮੰਗਿਆ, ਇਸ ਕਰਕੇ ਮੇਰੇ ਲਈ ਕੋਈ ਟਾਈਮ ਨਹੀਂ ਹੈਗਾ, ਕਿਉਂਕਿ ਲੋਕ ਉਮੀਦ ਕਰਕੇ ਤੁਹਾਡੇ ਕੋਲੇ ਆਉਂਦੇ ਆ। ਅੱਜ ਤੋਂ ਬਾਅਦ ਫਿਰ ਤੁਸੀਂ ਜਾ ਕੇ ਸਰਪੰਚੀ ਵਾਲੀਆਂ ਮੋਹਰਾਂ ਜਿਹੜੀਆਂ ਕਈ ਤਾਂ ਲਈ ਫਿਰਦੇ ਹੋਣੇ, ਗੀਜੇ 'ਚ ਹੀ ਲਈ ਫਿਰਦੇ ਹੋਣੇ, ਜੇਬਾਂ 'ਚ, ਬਸ ਲਾਉਣੀਆਂ ਸ਼ੁਰੂ ਕਰ ਦੋ ਮੋਹਰਾਂ। ਉਹ ਸਮਝ ਲਓ ਮੋਹਰਾਂ ਕਾਗਜ਼ ਤੇ ਨਹੀਂ ਲਾ ਰਹੇ, ਲੋਕਾਂ ਦੇ ਪਿਆਰ ਤੇ ਮੋਹਰਾਂ ਲਾ ਰਹੇ ਹੋ ਜਿਹੜਾ ਤੁਹਾਨੂੰ ਮਿਲਿਆ। ਪਹਿਲਾਂ ਲੋਕਾਂ ਨੇ ਮੋਹਰਾਂ ਤੁਹਾਨੂੰ ਲਾਈਆਂ, ਹੁਣ ਮੋਹਰਾਂ ਲਾਉਣ ਦੀ ਜ਼ਿੰਮੇਵਾਰੀ ਤੁਹਾਡੀ ਆ ਗਈ। ਤੁਸੀਂ ਉਹ ਕੰਮ ਮੇਰੇ ਕੋਲ ਲੈ ਕੇ ਆਉਣੇ ਨੇ ਜਿਹਦੇ ਨਾਲ ਫਾਇਦਾ ਹੁੰਦਾ ਹੋਵੇ। ਸਕੂਲ ਅਪਗ੍ਰੇਡ ਕਰਨੇ ਨੇ, ਸਕੂਲ ਸ਼ਾਨਦਾਰ ਬਣਾਉਣੇ ਆ, ਮੁਹੱਲਾ ਕਲੀਨਿਕ ਖੋਲ੍ਹਣੇ, ਇਲਾਜ ਕਰਾਉਣਾ ਬਜ਼ੁਰਗਾਂ ਦਾ, ਬਿਜਲੀ ਹਰ ਘਰ 'ਚ ਬਿਜਲੀ, ਛੱਤਾਂ ਕੱਚੀਆਂ, ਹਜੇ ਵੀ ਕੱਚੀਆਂ ਛੱਤਾਂ ਰਹਿ ਗਈਆਂ। ਵੀਰੋ, ਤੁਸੀਂ ਮਤਾ ਪਾ ਕੇ ਲਿਆਓ, ਉਸ ਤੋਂ ਅੱਗੇ ਸਾਡਾ ਕੰਮ ਹੈ। ਪਰ ਹਾਂ, ਜਿਹੜੇ ਪੈਸੇ ਤੁਹਾਡੇ ਪਿੰਡ ਚ ਆਉਣਗੇ ਉਹਦਾ ਕੋਲੇ ਖੜ ਕੇ ਕੰਮ ਕਰਾਇਓ। ਇਹ ਨਾ ਸੋਚੋ ਸਰਕਾਰੀ ਪੈਸਾ ਹੈ, ਫਿਰਨੀ ਪੱਕੀ ਕਰਾਉਣੀ ਹੈ, ਇਹ ਨਾ ਸੋਚੋ ਸਰਕਾਰ ਦੇ ਪੈਸੇ ਨਾਲ ਫਿਰਨੀ ਪੱਕੀ ਹੋ ਰਹੀ ਹੈ। ਜੇ ਕੱਚੀ ਪਿੱਲੀ ਇੱਟਾਂ ਲਾਤੀਆਂ ਉਹਨੇ, ਜਿਹਨੂੰ ਤੁਸੀਂ ਠੇਕਾ ਦਿੱਤਾ, ਮੁੜ ਕੇ 4 ਮਹੀਨਿਆਂ ਨੂੰ ਫਿਰਨੀ ਫੇਰ ਟੁੱਟ ਜੂ। ਕੋਲੇ ਖੜ ਕੇ ਕੁਆਲਿਟੀ ਚੈੱਕ ਕਰਿਓ ਆਪ। ਇਹ ਆਪਣਾ ਫਰਜ਼ ਬਣਦਾ ਕਿ ਅਸੀਂ ਕੋਲੇ ਖੜ ਕੇ ਕੰਮ ਕਰਾਵਾਂਗੇ। ਸਾਡੇ ਕੋਈ ਮਾੜੀ ਇੱਟ ਜਾਂ ਕੋਈ ਲੁੱਕ ਜਾਂ ਕੋਈ ਮਾੜੀ ਕੁਆਲਿਟੀ ਦਾ ਸਮਾਨ ਲਾਉਂਦਾ, ਸਾਨੂੰ ਦੱਸੋ, ਅਸੀਂ ਉਹਦਾ ਟੈਂਡਰ ਕੈਂਸਲ ਕਰ ਦਾਂਗੇ ਨਾਲ ਦੀ ਨਾਲ, ਔਰ ਦੁਬਾਰਾ ਕਦੇ ਜ਼ਿੰਦਗੀ 'ਚ ਉਹਨੂੰ ਟੈਂਡਰ ਨਹੀਂ ਮਿਲੂਗਾ ਕਿ ਭਾਈ ਤੂੰ ਲੋਕਾਂ ਦੇ ਪੈਸੇ 'ਚੋਂ ਪੈਸੇ ਖਾ ਰਿਹਾ। ਦੂਜਾ ਸਭ ਤੋਂ ਵੱਡਾ ਜਿਹੜਾ ਫਰਜ਼, ਨਸ਼ੇ ਜਿਹੜੇ ਨੇ ਉਹ ਬੰਦ ਕਰਨੇ ਨੇ। ਉਹ ਕੱਲੀ ਸਰਕਾਰ ਜਾਂ ਪੁਲਿਸ ਤੇ ਨਾ ਛੱਡੀਏ, ਆਪਾਂ ਨੂੰ ਸਾਰਿਆਂ ਨੂੰ ਇੱਕ ਸਮਾਜਿਕ ਲਹਿਰ ਬਣਾਉਣੀ ਪਊਗੀ, ਕਿਉਂਕਿ ਪਿੰਡਾਂ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਕਿ ਕੌਣ ਸਾਡੇ ਪਿੰਡ ਨਸ਼ੇ ਵੇਚਦਾ ਹੈ, ਕੌਣ ਕਿੱਥੇ ਕਿਹੜੇ ਬੋਰਡ ਥੱਲੇ ਆਉਂਦਾ ਹੈ, ਉੱਥੇ ਗੱਡੀ ਖੜਾਉਂਦਾ ਹੈ, ਉੱਥੇ ਜਾਂਦੇ ਨੇ। ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਪਿੰਡਾਂ ਨੂੰ ਸਾਫ਼ ਸੁਥਰੇ, ਆਪਣੇ ਪਿੰਡਾਂ ਨੂੰ ਜਿਹੜਾ ਨਸ਼ਾ ਰਹਿਤ ਬਣਾਉਣਾ ਹੈ। ਔਰ ਇਹਦੇ ਵਾਸਤੇ ਬਹੁਤ ਸਾਰੇ ਪਿੰਡ ਮੇਰੇ ਕੋਲ ਪਹਿਲਾਂ ਵੀ ਆ ਚੁੱਕੇ ਨੇ, ਉਹਨਾਂ ਨੇ ਮੁੰਡਿਆਂ ਨੇ ਕਲੱਬ ਬਣਾਏ ਹੋਏ ਨੇ ਤੇ ਉਹਨਾਂ ਨੇ ਲਿਖਿਆ ਹੋਇਆ ਕਿ ਸਾਡੇ ਪਿੰਡ ਜਿਹੜਾ ਕੋਈ ਨਸ਼ਾ ਵੇਚਣ ਨਹੀਂ ਆ ਸਕਦਾ, ਸਾਡਾ ਪਿੰਡ ਨਸ਼ਾ ਰਹਿਤ ਹੈ। ਬਹੁਤ ਚੰਗੇ ਚੰਗੇ ਪਿੰਡ ਨੇ ਜਿੱਥੇ ਨੌਜਵਾਨ ਮੁੰਡਿਆਂ ਨੇ ਕਲੱਬ ਬਣਾਏ ਹੋਏ ਨੇ। ਫਿਰ ਇਸ ਤੋਂ ਬਾਅਦ ਵੀਰੋ ਪਿੰਡ ਹਰੇ ਭਰੇ ਵੀ ਬਣਾਉਣੇ ਆ, ਦਰਖਤ ਜਮੀ ਘਟ ਗਏ। ਦਰਖਤ ਲਾਉਣ ਵਾਸਤੇ ਪੰਚਾਇਤਾਂ ਕੋਲੇ, ਕਈ ਪੰਚਾਇਤਾਂ ਕੋਲੇ ਜ਼ਮੀਨਾਂ ਹੈਗੀਆਂ, ਕਈ ਪੰਚਾਇਤਾਂ ਕੋਲੇ ਜ਼ਮੀਨਾਂ ਹੈ ਨਹੀਂ। ਤਾਂ ਆਪਾਂ ਸੜਕਾਂ ਦੇ ਆਲੇ ਦੁਆਲੇ ਜਾਂ ਟੋਬੇ ਦੇ ਆਲੇ ਦੁਆਲੇ ਜਾਂ ਜਿੱਥੇ ਵੀ ਮੌਕਾ ਮਿਲਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਨੇ ਉਹ 525 ਸਾਲ ਪਹਿਲਾਂ ਲਿਖਤਾ ਸੀ। 555ਵਾਂ ਉਹਨਾਂ ਦਾ ਮਨਾ ਰਹੇ ਹਾਂ ਆਉਣ ਵਾਲੇ ਹਫਤੇ, ਤਾਂ ਸਮਝ ਲਓ 20-25 ਸਾਲ ਪਹਿਲਾਂ ਕਰ ਲੈਂਦੇ ਆ ਕਿ 525 ਸਾਲ ਉਦੋਂ ਕਿਹੜਾ ਕੋਈ ਫੈਕਟਰੀ ਧੂਆਂ ਕਰਦੀ ਸੀ, ਉਦੋਂ ਕਿਹੜਾ ਕੋਈ ਬੁੱਢਾ ਨਾਲਾ ਸਤਲੁਜ ਚ ਗੰਦ ਪਾਉਂਦਾ ਸੀ, ਉਦੋਂ ਕਿਹੜਾ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲੀ ਕਰਦਾ ਸੀ। ਪਰ ਉਸ ਵੇਲੇ ਗੁਰੂ ਨਾਨਕ ਸਾਹਿਬ ਨੇ ਲਿਖਤਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਵਾ ਪਾਣੀ ਤੇ ਧਰਤੀ ਦੇ ਤਿੰਨਾਂ ਦੇ ਦਰਜੇ ਬਚਾਉਣੇ ਆਪਾਂ। ਹੁਣੇ ਪਿੱਛੇ ਜੇ ਰਿਪੋਰਟ ਆਈ ਹੈ, ਮੈਂ ਤੁਹਾਡਾ ਧੰਨਵਾਦ ਕਰਦਾ ਪਹਿਲਾਂ ਸਾਰੇ ਪਿੰਡਾਂ ਵਾਲਿਆਂ ਦਾ। ਐਤਕੀ ਆਪਾਂ ਪਾਈਪਾਂ ਪਾਈਆਂ, ਕੱਸੀਆਂ, ਰਜਵਾਹੇ, ਸੂਏ ਪੁਰਾਣੇ ਖੜੇ ਜਿਹੜੇ ਚਲਾ ਲਏ, ਮੋਟਰਾਂ ਥੋੜ੍ਹੀਆਂ ਘੱਟ ਚੱਲੀਆਂ ਤੇ ਜਿਹੜੀ ਨੈਸ਼ਨਲ ਰਿਪੋਰਟ ਆਈ ਹੈ ਕਿ ਪੰਜਾਬ ਦਾ ਪਾਣੀ ਉੱਪਰ ਆਉਣਾ ਸ਼ੁਰੂ ਹੋ ਗਿਆ, ਜਿਹੜਾ ਥੱਲੇ ਥੱਲੇ ਜਾਈ ਜਾਂਦਾ ਸੀ ਉਹ ਉੱਪਰ ਆਉਣਾ ਸ਼ੁਰੂ ਹੋ ਗਿਆ। ਅਗਲੀਆਂ ਪੀੜ੍ਹੀਆਂ ਨੂੰ ਆਪਾਂ ਜਵਾਬ ਦਿੰਦੇ ਹੋਏ ਰਹਿ ਜਾਂਗੇ, ਇਹ ਆਪਾਂ ਕਰਨਾ ਕੰਮ। ਸੋ ਵੀਰੋ, ਸਰਪੰਚੀ ਦੀ ਜਿਹੜੀ ਇਲੈਕਸ਼ਨ ਹੈ ਬਹੁਤ ਔਖੀ ਇਲੈਕਸ਼ਨ ਹੈ। ਵਿਧਾਨ ਸਭਾ ਲੋਕ ਸਭਾ ਸੌਖੀ ਹੈ, ਸਰਪੰਚੀ ਤਾਂ ਤੁਸੀਂ ਲੜ ਕੇ ਆਏ ਹੋ, ਤੁਹਾਨੂੰ ਪਤਾ ਹੈ ਵੀ ਕਿੰਨਾ ਔਖਾ ਕੰਮ ਹੈ, ਕਿਵੇਂ ਸਾਂਭਣੇ ਪੈਂਦੇ ਆ। ਅੱਜ ਮੇਰੇ ਕੋਲੇ, ਕੱਲ ਤੇਰੇ ਕੋਲੇ, ਔਰ ਪਤਾ ਨਹੀਂ ਕਿਹੋ ਜਿਹਾ ਰਿਜ਼ਲਟ ਆ ਜੇ, ਕੀ ਹੋ ਜੇ। ਪਰ ਜੋ ਸਾਰੇ ਪੰਜਾਬ 'ਚ 15 ਅਕਤੂਬਰ ਨੂੰ ਵੋਟਾਂ ਪਈਆਂ, ਸ਼ਾਂਤੀਪੂਰਵਕ ਵੋਟਾਂ ਪਈਆਂ। ਮੈਂ ਕੱਲ ਇੱਧਰ ਗਿੱਦੜਬਾਹੇ ਵੱਲ ਸੀ, ਇੱਕ ਮੁੰਡਾ ਲਾਈਨ 'ਚ ਖੜਾ ਮੈਨੂੰ ਮਿਲਣ ਵਾਸਤੇ, ਕਹਿੰਦਾ ਜੀ ਮੈਂ ਸਰਪੰਚੀ 'ਚ ਖੜਾ ਸੀ, ਮੈਂ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰ ਗਿਆ, ਆਹ ਮੁੰਡਾ ਜਿੱਤ ਗਿਆ, ਨਾਲ ਉਹ ਵੀ ਖੜਾ ਸੀ। ਮੈਂ ਕਿਹਾ ਯਾਰ ਮੈਨੂੰ ਬੜੀ ਖੁਸ਼ੀ ਹੋਈ ਕਿ ਦੋਨੇ ਜਿਹੜੇ ਸਰਪੰਚੀ ਦੇ ਉਮੀਦਵਾਰ ਸੀ ਇਕੱਠੇ ਖੜੇ ਨੇ। ਵੈਰ ਨਹੀਂ ਰੱਖਣਾ, ਵੈਰ ਨਹੀਂ ਰੱਖਣਾ ਵੀ ਉਹਨਾਂ ਦੇ ਘਰ ਵੱਲ ਦੀ ਲੰਘਣਾ ਨਹੀਂ ਜਾਂ ਉਹਨਾਂ ਦੇ ਕਿਸੇ ਦੁੱਖ ਸੁੱਖ 'ਚ ਜਾਣਾ ਨਹੀਂ। ਪਿੰਡ ਜਿਹੜਾ ਉਹ 'ਚ ਏਕਾ ਰੱਖਣਾ, ਪਿੰਡਾਂ 'ਚ ਏਕਾ ਰੱਖਣਾ। ਉਹੀ ਪਿੰਡ ਕਾਮਯਾਬ ਨੇ ਜਿੱਥੇ ਏਕਾ ਹੈ। ਜਿੱਥੇ ਏਕਾ ਨਹੀਂ ਰਹਿੰਦਾ ਉਹ ਪਿੰਡ ਫਿਰ ਰੁਲ ਜਾਂਦੇ ਆ, ਪਿੱਛੇ ਰਹਿ ਜਾਂਦੇ ਆ। ਨੌਕਰੀਆਂ ਦੇ ਰਹੇ ਆ ਬੱਚਿਆਂ ਨੂੰ, ਲਾਇਬ੍ਰੇਰੀਆਂ ਬਣਾ ਕੇ ਦੇਵਾਂਗੇ, ਪੜ੍ਹਾਓ ਬੱਚਿਆਂ ਨੂੰ, ਪੜ੍ਹਨ ਵਾਸਤੇ ਪ੍ਰੇਰਿਤ ਕਰੋ, ਨੰਬਰ ਆਉਣਗੇ, ਕੋਈ ਸਿਫਾਰਿਸ਼ ਨਹੀਂ ਚੱਲੂ, ਕੋਈ ਪੈਸਾ ਨਹੀਂ ਲੱਗੂ, ਨੌਕਰੀਆਂ ਮਿਲਣਗੀਆਂ। 45,000 ਤੋਂ ਵੱਧ ਨੌਕਰੀਆਂ ਦੇਤੀਆਂ। ਬਿਜਲੀ ਆ ਰਹੀ ਹੈ ਖੇਤਾਂ ਵਾਲੀ ਖਾਸ ਤੌਰ ਤੇ, ਚਲੋ ਘਰਾਂ ਵਾਲੀ ਤਾਂ 90% ਫ੍ਰੀ ਕਰਤੀ, ਉਹ ਤਾਂ ਆਉਣੀ ਹੈ, ਨਾਲ ਬਿਜਲੀ ਫ੍ਰੀ ਕਰਤੀ, ਨਾਲ ਖੇਤਾਂ ਵਾਲੀ ਆ ਰਹੀ ਹੈ, ਨਾਲ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ। ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਨੀਅਤ ਸਾਫ਼ ਚਾਹੀਦੀ ਹੈ, ਨੀਅਤ ਸਾਫ਼ ਚਾਹੀਦੀ ਹੈ ਇਹਦੇ ਵਾਸਤੇ। ਇਹ ਤੇ ਦਿੱਲੀ 'ਚ ਹੋ ਰਿਹਾ। ਦਿੱਲੀ ਦੇ ਸਕੂਲਾਂ ਨੂੰ ਬੰਦ ਕਰਨ ਦੀ ਪ੍ਰਪੋਜ਼ਲ ਦੇਤੀ ਸੀ ਅਫਸਰਾਂ ਨੇ, ਸਰਕਾਰੀ ਸਕੂਲਾਂ ਨੂੰ ਜੀ ਬੰਦ ਕਰ ਦਿਓ ਜੀ ਇਹਨਾਂ ਨੂੰ। ਪਰ ਅਰਵਿੰਦ ਕੇਜਰੀਵਾਲ ਜੀ ਨੇ ਮਨੀਸ਼ ਸਿਸੋਦੀਆ ਨਾਲ ਬਹਿ ਕੇ ਕਿਹਾ ਬੰਦ ਕਰਨਾ ਤਾਂ ਸੌਖਾ ਕੰਮ, ਇਹਨਾਂ ਨੂੰ ਵਧੀਆ ਬਣਾਵਾਂਗੇ। ਅੱਜ ਦਿੱਲੀ ਦੇ ਸ਼ਾਨਦਾਰ ਸਕੂਲ ਨੇ, ਦਿੱਲੀ ਦੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ IIT, ਬਹੁਤ ਵੱਡੇ ਵੱਡੇ ਕੋਰਸ ਜਿਹੜੇ ਕਰਕੇ ਬੱਚੇ ਨਿਕਲ ਰਹੇ ਨੇ। ਮੈਂ ਤੁਹਾਨੂੰ ਦੱਸ ਦਿੰਨਾ ਕਿ ਨਾ ਕੋਈ ਪੀਲਾ ਕਾਰਡ ਨਾ ਕੋਈ ਨੀਲਾ ਕਾਰਡ ਤੁਹਾਡੇ ਘਰ ਦੀ ਗਰੀਬੀ ਨਹੀਂ ਚੱਕ ਸਕਦਾ। ਗਰੀਬੀ ਤੁਹਾਡੀ ਚੱਕੂਗੇ ਤਾਂ ਤੁਹਾਡੇ ਜਵਾਕ ਚੱਕਣਗੇ, ਜੇ ਉਹਨਾਂ ਨੂੰ ਪੜ੍ਹਾ ਲਈਏ, ਉਹਨਾਂ ਨੂੰ ਅਫਸਰ ਬਣਾ ਲਈਏ, ਉਹ ਗਰੀਬੀਆਂ ਚੱਕਣਗੇ, ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ। ਸੋ ਵੀਰੋ, ਤੁਸੀਂ ਗ੍ਰਾਂਟ ਜਿਹੜੀ ਹੈ ਆਊਗੀ, ਇਹ ਗ੍ਰਾਂਟ ਨੂੰ ਸਮਝਣਾ ਵੀ ਯਾਰ ਲੋਕਾਂ ਦੇ ਪੈਸੇ ਨੇ, ਮੈਂ ਲੋਕਾਂ ਤੇ ਲਾਉਣੇ ਨੇ। ਇਹ ਨਹੀਂ ਦੇਖਣਾ ਵੀ ਯਾਰ ਗ੍ਰਾਂਟ ਚੋਂ ਆਪਾਂ ਕਿੰਨੇ ਕੁ ਇੱਧਰ ਉੱਧਰ ਕਰ ਸਕਦੇ ਹਾਂ। ਉਹ ਫਿਰ ਲੋਕ ਅਗਲੀ ਵਾਰ ਕਹਿੰਦੇ ਨੇ ਚੰਗਾ ਭਾਈ ਠੀਕ ਹੈ, ਮਰਜ਼ੀ ਹੈ ਤੇਰੀ, ਅਗਲੀ ਵਾਰ ਨਹੀਂ ਕਰਦੇ, ਪਬਲਿਕ ਹੈ। ਤੇ ਉਂਗਲ ਲਾਉਣ ਵਾਲਿਆਂ ਤੋਂ ਜ਼ਰੂਰ ਬਚਿਓ, ਜਿਹੜੇ ਊਂ ਹੀ ਪੰਪ ਭਰੀ ਜਾਂਦੇ ਰਹਿੰਦੇ ਪਿੰਡਾਂ 'ਚ, ਹੁੰਦੀ ਹੈ ਹਰੇਕ ਪਿੰਡ 'ਚ ਹੁੰਦੇ ਆ। ਉਹ ਕੋਈ ਬੰਦਾ ਸੀ ਜ਼ਿਮੀਂਦਾਰ, ਉਹ ਗਿਆ ਸ਼ਹਿਰ 'ਚ ਦੁਕਾਨ ਤੇ, ਦੁਕਾਨ ਤੇ ਗਿਆ ਤਾਂ ਸ਼ਹਿਦ ਦਾ ਪੀਪਾ ਪਿਆ ਸੀ ਉੱਥੇ। ਉਹਨੇ ਸ਼ਹਿਦ ਦੇ ਪੀਪੇ 'ਚ ਉਂਗਲ ਲਾਈ, ਥੋੜਾ ਜਿਹਾ ਖਾਧਾ, ਕਹਿੰਦਾ ਬੜਾ ਲਾਲਾ ਜੀ ਸਵਾਦ ਸ਼ਹਿਦ ਹੈ। ਬਾਕੀ ਬਚਦਾ ਉਹਨੇ ਕੰਧ ਨਾਲ ਪੂੰਝਤਾ, ਕੰਧ ਨਾਲ ਪੂੰਝਤਾ ਤਾਂ ਮਿੱਠਾ ਸੀ ਸ਼ਹਿਦ, ਮਿੱਠੇ ਨੂੰ ਦੇਖ ਕੇ ਮੱਖੀਆਂ ਆ ਗਈਆਂ ਉੱਥੇ, ਮੱਖੀਆਂ ਨੂੰ ਦੇਖ ਕੇ ਛਿਪਕਲੀ ਆ ਗਈ, ਕੋੜਕਿੱਲੀ ਆ ਗਈ ਮੱਖੀਆਂ ਖਾਣ। ਕੋੜਕਿੱਲੀ ਨੂੰ ਦੇਖ ਕੇ ਚੂਹਾ ਪੈ ਨਿਕਲਿਆ ਵੀ ਕੋੜਕਿੱਲੀ ਬਾਹਰ ਨਿਕਲੇ ਹੀ, ਉਹਨੇ ਕੋੜਕਿੱਲੀ ਤੇ ਹਮਲਾ ਕਰਤਾ ਚੂਹੇ ਨੇ। ਚੂਹੇ ਨੂੰ ਦੇਖ ਕੇ ਬਿੱਲੀ ਆ ਗਈ, ਬਿੱਲੀ ਨੇ ਚੂਹੇ ਤੇ ਹਮਲਾ ਕਰਤਾ। ਉਹ ਬਿੱਲੀ ਨੂੰ ਦੇਖ ਕੇ ਕੋਈ ਗਾਹਕ ਆਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ। ਲਾਲਾ ਜੀ ਨੇ ਅੱਧਾ ਕਿਲੋ ਦਾ ਬੱਟਾ ਕੁੱਤੇ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਕੁੱਤੇ ਦੇ ਮਾਲਕ ਦੇ ਸਿਰ 'ਚ ਵੱਜ ਗਿਆ, ਉਹਦਾ ਸਿਰ ਪਾੜ ਗਿਆ, ਲਹੂ ਲੁਹਾਨ ਹੋ ਗਿਆ। ਜਿਹਨੇ ਉਂਗਲ ਲਾਈ ਸੀ ਸ਼ਹਿਦ ਵਾਲੀ, ਕੋਲੇ ਬੈਠਾ ਦੇਖੀ ਜਾਂਦਾ ਸੀ। ਥੋੜੇ ਚਿਰ ਬਾਅਦ ਕਹਿੰਦਾ ਲਾਲਾ ਜੀ ਤੁਹਾਡਾ ਝਗੜਾ ਤਾਂ ਮੈਨੂੰ ਲੱਗਦਾ ਵੱਧ ਗਿਆ, ਮੈਂ ਕੱਲ ਨੂੰ ਆਉਂਗਾ। ਉਂਗਲ ਲਾ ਕੇ ਆ ਗਿਆ। ਸੋ ਇਹਨਾਂ ਦਾ ਵੀਰੋ ਵੀਰੋ ਬਚਿਓ, ਇਹ ਉਂਗਲਾਂ ਲਾਉਣ ਵਾਲੇ ਬਹੁਤ ਹੋਣਗੇ ਤੁਹਾਨੂੰ। ਆਪਦੇ ਹਿਸਾਬ ਨਾਲ ਕੰਮ ਕਰਿਓ, ਜਿਵੇਂ ਤੁਹਾਨੂੰ ਪਿੰਡ ਕਹਿੰਦਾ ਉਵੇਂ ਜਿਵੇਂ ਕੰਮ ਕਰਿਓ, ਉਂਗਲਾਂ ਲਾਉਣ ਵਾਲਿਆਂ ਤੋਂ ਬਚਿਓ। ਸੋ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਸਾਰੇ ਆਪਣੇ ਪਰਿਵਾਰਾਂ ਸਮੇਤ ਵੀ ਆਏ ਹੋਣਗੇ। ਬਹੁਤ ਵੱਡਾ ਦਿਨ ਹੈ ਸਰਪੰਚੀ ਦੀ ਸਹੁੰ ਚੁੱਕਣੀ, ਕਿਉਂਕਿ ਸਰਪੰਚੀ ਸ਼ੁਰੂਆਤ ਹੈ, ਪਹਿਲੀ ਪੌੜੀ ਹੈ। ਅੱਗੇ ਤੁਹਾਡੇ ਚੋਂ ਪਤਾ ਨਹੀਂ ਕਿਹੜੇ ਕਿਹੜੇ ਅਹੁਦੇ ਹੋਰ ਤੁਸੀਂ ਤਾਹਾਂ ਜਾਓਗੇ, ਕਿਹੜੇ ਕਿਹੜੇ ਅਹੁਦਿਆਂ ਤੇ ਜਾਓਗੇ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਜਿੰਨਾ ਲੋਕਾਂ ਦੇ ਨਾਲ ਕੰਮ ਕਰੀ ਜਾਓਗੇ, ਜਿੰਨਾ ਲੋਕਾਂ ਦਾ ਪਿਆਰ ਜਿੱਤੀ ਜਾਓਗੇ, ਵਿਸ਼ਵਾਸ ਜਿੱਤੀ ਜਾਓਗੇ, ਉਨੇ ਤਾਹਾਂ ਜਾਈ ਜਾਓਗੇ। ਇਹ ਪਬਲਿਕ ਹੈ, ਸਭ ਜਾਣਤੀ ਹੈ। ਸੋ ਲੋਕਾਂ ਦੇ ਨਾਲ ਰਹਿਣਾ, ਲੋਕਾਂ ਦੇ ਵਰਗੇ ਬਣ ਕੇ ਰਹਿਣਾ, ਕਿਉਂਕਿ ਸਰਪੰਚੀ ਜਿਹੜੀ ਹੈ ਉਹਦੇ 'ਚ ਡਿਊਟੀ ਇਹ ਹੈ ਕਿ ਜਦੋਂ ਮਰਜ਼ੀ ਅੱਧੀ ਰਾਤ ਨੂੰ ਵੀ ਕੁੰਡਾ ਖੜਕਾ ਸਕਦਾ ਕੋਈ, ਕੋਈ ਕੰਮ ਪੈ ਗਿਆ, ਕੋਈ ਹਸਪਤਾਲ ਲੈ ਕੇ ਜਾਣਾ ਕਿਸੇ ਨੂੰ ਜਾਂ ਕੋਈ ਹੋਰ ਕੰਮ ਪੈ ਗਿਆ। ਸੋ ਤੁਸੀਂ ਇਹ ਸਮਝ ਕੇ ਡਿਊਟੀ ਨਿਭਾਉਣੀ ਹੈ ਕਿ ਮੈਂ ਇਹ ਕੰਮ ਹੱਥ ਬੰਨ੍ਹ ਕੇ ਆਪ ਮੰਗਿਆ, ਇਸ ਕਰਕੇ ਮੇਰੇ ਲਈ ਕੋਈ ਟਾਈਮ ਨਹੀਂ ਹੈਗਾ, ਕਿਉਂਕਿ ਲੋਕ ਉਮੀਦ ਕਰਕੇ ਤੁਹਾਡੇ ਕੋਲੇ ਆਉਂਦੇ ਆ। ਉਮੀਦਾਂ ਲੋਕਾਂ ਦੀਆਂ ਪੂਰੀਆਂ ਉਤਰੋਗੇ ਤਾਂ ਕਈ ਬੰਦੇ ਮੈਂ ਦੇਖਿਆ 25-25 ਸਾਲ ਤੋਂ Sarpanch ਚੱਲੇ ਆ ਰਹੇ ਨੇ, ਨਾਲੇ ਸਰਬਸੰਮਤੀ ਨਾਲ, ਕਿਉਂਕਿ ਉਹ ਲੋਕ ਕਹਿੰਦੇ ਵੀ ਤੂੰ ਹੀ ਬਣ ਬਈ, ਤੂੰ ਸਾਡੀਆਂ ਉਮੀਦਾਂ ਤੇ ਪੂਰਾ ਉਤਰਦਾ। ਸੋ ਪੂਰੇ ਉਤਰੇ ਉਮੀਦਾਂ ਤੇ। ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ, ਕਿਉਂਕਿ ਦਿੱਲੀ 'ਚ ਪਿੰਡ ਘੱਟ ਨੇ, ਸੋ ਆਪਣੇ ਪੰਜਾਬ 'ਚ ਹੈ ਹੀ ਆਪਾਂ 13,000 ਪੰਚਾਇਤਾਂ ਨੇ, ਤੋ ਇਹ ਸਰਪੰਚਾਂ ਦਾ ਜਿਹੜਾ, ਕਿਉਂਕਿ ਇੱਥੇ ਕੌਂਸਲਰ ਨੇ ਦਿੱਲੀ 'ਚ ਜ਼ਿਆਦਾ, ਸੋ ਕੇਜਰੀਵਾਲ ਸਾਹਿਬ ਕੌਂਸਲਰ ਵਾਲੇ ਕੰਮ ਹੈ ਇਹ ਕਿ ਗਲੀਆਂ ਨਾਲੀਆਂ ਤੇ ਨਾਲ ਲਾਈਟਾਂ ਦਾ ਪ੍ਰਬੰਧ ਪਿੰਡਾਂ ਦੇ ਵਿੱਚ। ਪਿੰਡ ਸਾਡੇ ਥੋੜੇ ਜਿਹੇ ਕਿਉਂਕਿ ਧੜੇਬੰਦੀਆਂ 'ਚ ਕਈ ਪਿੰਡ ਪਿੱਛੇ ਰਹਿ ਗਏ। ਸੋ ਤੁਸੀਂ ਅੱਜ ਇਹਨਾਂ ਨੂੰ ਦੱਸ ਕੇ ਜਾਓ ਕਿ ਕਿਵੇਂ ਤੁਸੀਂ ਦਿੱਲੀ ਦੇ ਵਿੱਚ ਗਲੀਆਂ 'ਚ ਆਪ ਜਾਂਦੇ ਹੋ ਔਰ ਕਿਵੇਂ ਦਿੱਲੀ ਵਾਲਿਆਂ ਤੋਂ ਤੁਸੀਂ ਫਤਵਾ ਲਿਆ। 70 ਚੋਂ 67 ਸੀਟਾਂ ਜਿੱਤਣੀਆਂ ਕੋਈ ਸੌਖੀ ਗੱਲ ਨਹੀਂ। 70 ਚੋਂ 67, ਫਿਰ 70 ਚੋਂ 63 ਜਿੱਤੀਆਂ। ਉਹ ਤਾਂ ਜਿੱਤੀਆਂ ਜੇ ਗਲੀਆਂ 'ਚ ਫਿਰਦੇ ਰਹੇ। ਅੱਜ ਵੀ ਗਲੀਆਂ 'ਚ ਜਾਂਦੇ ਆ, ਅੱਜ ਵੀ ਲੋਕਾਂ ਜਾ ਕੇ ਬਹਿੰਦੇ ਆ, ਮੁਹੱਲੇ ਦੀਆਂ ਮੀਟਿੰਗਾਂ ਕਰਦੇ ਆ। ਮੁਹੱਲਾ ਕਲੀਨਿਕ ਉੱਥੋਂ ਹੀ ਬਣਾਏ ਸੀ ਵੀ ਹਰੇਕ ਮੁਹੱਲੇ 'ਚ ਬਣਾਈਏ, ਵੱਡੇ ਹਸਪਤਾਲਾਂ ਤਾਂ ਜਾਣਾ ਪਵੇ। ਆਪਾਂ ਉਹਨੂੰ ਆਮ ਆਦਮੀ ਕਲੀਨਿਕ ਕਹਿੰਦੇ ਆ, ਆਪਾਂ ਵੀ ਬਣਾਉਣ ਲੱਗੇ ਹੋਏ ਆ। ਸੋ ਇਸ ਤੋਂ ਬਾਅਦ ਉਹਨਾਂ ਦੇ ਭਾਸ਼ਣ ਤੋਂ ਬਾਅਦ ਸਹੁੰ ਜਿਹੜੀ ਹੈ ਉਹਦੀ ਰਸਮ ਹੋਊਗੀ। ਇਹ ਇਹੋ ਜਿਹਾ ਜਿਹੜਾ ਕਾਗਜ਼ ਹੈ ਤੁਹਾਡੇ ਕੋਲੇ ਹੋਊਗਾ, ਜਿਹੜੇ ਜਿਹੜੇ Sarpanch ਚੁਣੇ ਗਏ ਨੇ ਉਹ ਖੜੇ ਹੋ ਜਿਓ। ਪਹਿਲਾਂ ਮੈਂ ਬੋਲੂੰਗਾ, ਲਿਖਿਆ ਹੋਇਆ ਮੈਂ, ਤਾਂ ਮੈਂ ਤੋਂ ਬਾਅਦ ਤੁਸੀਂ ਆਪਣਾ ਨਾਮ ਬੋਲਣਾ ਹੈ, ਜੋ ਜੋ ਵੀ ਤੁਹਾਡਾ ਨਾਮ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਮੈਂ ਪੜ੍ਹਦਾ ਜਾਊਂਗਾ ਮੇਰੇ ਮਗਰ ਤੁਸੀਂ ਬੋਲਦੇ ਜਾਇਓ। ਤੇ ਅੱਜ ਤੋਂ ਬਾਅਦ ਫਿਰ ਤੁਸੀਂ ਜਾ ਕੇ ਸਰਪੰਚੀ ਵਾਲੀਆਂ ਮੋਹਰਾਂ ਜਿਹੜੀਆਂ ਕਈ ਤਾਂ ਲਈ ਫਿਰਦੇ ਹੋਣੇ, ਗੀਜੇ 'ਚ ਹੀ ਲਈ ਫਿਰਦੇ ਹੋਣੇ ਜੇਬਾਂ 'ਚ, ਬਸ ਲਾਉਣੀਆਂ ਸ਼ੁਰੂ ਕਰ ਦੋ ਮੋਹਰਾਂ। ਉਹ ਸਮਝ ਲਓ ਮੋਹਰਾਂ ਕਾਗਜ਼ ਤੇ ਨਹੀਂ ਲਾ ਰਹੇ, ਲੋਕਾਂ ਦੇ ਪਿਆਰ ਤੇ ਮੋਹਰਾਂ ਲਾ ਰਹੇ ਹੋ ਜਿਹੜਾ ਤੁਹਾਨੂੰ ਮਿਲਿਆ। ਪਹਿਲਾਂ ਲੋਕਾਂ ਨੇ ਮੋਹਰਾਂ ਤੁਹਾਨੂੰ ਲਾਈਆਂ, ਹੁਣ ਮੋਹਰਾਂ ਲਾਉਣ ਦੀ ਜ਼ਿੰਮੇਵਾਰੀ ਤੁਹਾਡੀ ਆ ਗਈ। ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਉਹਨਾਂ ਸ਼ਹੀਦਾਂ ਦੇ ਨਾਂ ਤੇ ਜਿਨ੍ਹਾਂ ਨੇ ਆਹ ਸਰਪੰਚੀਆਂ, ਆਹ ਵਿਧਾਇਕੀਆਂ, ਆਹ ਮੁੱਖ ਮੰਤਰੀ, ਆਹ ਪ੍ਰਧਾਨਗੀਆਂ ਸਾਨੂੰ ਦਿੱਤੀਆਂ ਲੈ ਕੇ, ਨਹੀਂ ਤਾਂ ਅੰਗਰੇਜ਼ਾਂ ਦੇ ਗੁਲਾਮ ਹੋਣੇ ਸੀ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ। ਥੋੜਾ ਜਿਹਾ ਹੋਰ ਕਰ ਦੋ, ਪਤਾ ਲੱਗੇ ਪੰਜਾਬ 'ਚ ਕੁਝ ਹੋ ਰਿਹਾ ਹੈ। ਇਨਕਲਾਬ।